ਚੱਜ ਨਾਲ ਮਲਦੀ ਵੀ ਹੈ ਨਹੀਂ। ਸਾਰੇ ਕੱਪੜਿਆਂ ਤੇ ਐਂ ਦਾਗ ਪਏ ਨੇ ਵੀ ਦੱਸ ਮਾੜਾ ਮੋਟਾ ਮਸਲ ਦੇ ਇਹਨਾਂ ਨੂੰ ਤੂੰ।
ਹੋਰ ਠੀਕ ਆ ਮੰਮੀ?
ਤੇ ਠੀਕ ਆ, ਮੰਮੀ ਨੂੰ ਕੀ ਮੌਤ ਆਉਂਦੀ ਐ।
ਕੀ ਗੱਲ ਹੋ ਗਈ?
ਆ ਦੇਖ,
ਹੀਰਾ ਪਾਣੀ ਲੈ ਕੇ ਆਈ।
ਕੱਪੜੇ ਵੀ ਨਹੀਂ ਮਲਦੀ ਚੱਜ ਨਾਲ, ਆ ਦਾਗ ਦੇਖ ਲਾ।
ਉਹਦਾ ਦਿਮਾਗ ਹੀ ਇੰਨਾ ਕੁ ਆ ਮੰਮੀ। ਚੱਲ ਕੋਈ ਗੱਲ ਨਹੀਂ, ਤੂੰ ਬਾਹਲੀ ਉਹ ਨਾ ਕਰਿਆ ਕਰ, ਘਬਰਾਇਆ ਨਾ ਕਰਿਆ ਮੈਂ।
ਤੇ ਕੀ ਦਿਮਾਗ ਆ, ਬਸ ਖਾ ਛੱਡੀਆਂ ਦਿਮਾਗ ਨੇ ਇਹਦੇ ਨੇ।
ਆ ਲਓ ਮੰਮੀ, ਤੁਸੀਂ ਪੀਣਾ ਪਾਣੀ? ਆ ਲਓ ਜੀ ਚਾਹ।
ਲਿਆਂਦੀ।
ਹਾਂ। ਉਹ ਮੰਮੀ ਕਿਹਦੀਆਂ ਗੱਲਾਂ ਜਿਹੀਆਂ ਕਰੀ ਜਾਂਦੀ ਸੀ?
ਮੰਮੀ ਤਾਂ ਕਿਸੇ ਦੀ ਨਹੀਂ, ਬਸ ਮੰਮੀ ਨੇ ਕਿਹਦੀਆਂ ਗੱਲਾਂ ਕਰਨੀਆਂ।
ਉਹ ਕਿਸੇ ਦਾ ਰਿਸ਼ਤਾ ਕਰਾਉਂਦੀ ਆ?
ਤੇਰਾ ਕਰਾਉਂਦੀ ਹੈ ਰਿਸ਼ਤਾ ਉਹ।
ਹਮ, ਮੇਰਾ ਕੌਣ?
ਕਰਾਉਣਾ ਤੇ ਦੁਬਾਰੇ ਵਿਚੋਲੇ ਨੂੰ ਫੋਨ ਲਾ ਰੱਖਿਆ ਸੀ ਆਪਣੇ ਨੂੰ।
ਨਾ। ਕਿਉਂ?
ਕਹਿੰਦੀ ਇਹ ਕੰਮ ਨਹੀਂ ਕਰਦੀ, ਇਹਨੂੰ ਅਕਲ ਨਹੀਂ ਹੈਗੀ। ਉਹ ਆਈ ਜਾਂਦਾ ਹੁਣ, ਉਹਨੂੰ ਬੁਲਾਇਆ।
ਅੱਛਾ।
ਹਾਂ, ਹੋਰ ਕਿਹੜਾ ਕਿਸੇ ਦਾ ਡੋਲਾ ਕਰਾਉਂਦੀ ਆ ਉਹ।
ਮੈਂ ਕੰਮ ਤਾਂ ਕਰਦੀ ਹੁੰਦੀ ਆ ਸਾਰੇ।
ਮੈਂ ਤਾਂ ਉਹਨੂੰ ਕਿਹਾ ਭਾਈ ਕਰਦੀ ਐ, ਉਹਦੇ ਪਸੰਦ ਨਹੀਂ ਹੈਗੇ।
ਹੂੰ।
ਉਹ ਕਹਿੰਦੀ ਕਦੇ ਤਾਂ ਐਂ ਆਟੇ ਵਾਲੇ ਹੱਥਾਂ ਨਾਲ ਪਾਣੀ ਫੜਾਉਂਦੀ ਐ, ਕਦੇ ਕੁਛ ਕਰਦੇ ਨੇ, ਕਦੇ ਕਿਵੇਂ।
ਉਹ ਤਾਂ ਮੈਂ ਰੋ
ਕਹਿੰਦੀ ਉਹ ਕਹਿੰਦੀ ਕੱਪੜਿਆਂ ਤੇ ਐਵੇਂ ਜੋ ਮੈਲ ਛੱਡ ਰੱਖੀ, ਜਿਹੜੇ ਦਾਗ ਪਏ ਨੇ।
ਹੂੰ, ਆਪ ਹੀ ਤਾਂ ਮੰਮੀ ਕਹਿੰਦੀ ਆ ਸਰਫ ਨਾ ਪਾਇਆ ਕਰ ਕੱਪੜਿਆਂ 'ਚ, ਫਿਰ ਹੁਣ ਮੈਂ ਪਾਣੀ 'ਚ ਹੀ ਧੋਊ ਉਹ।
ਹੋਵੇਗੀ ਤਾਂ ਪਾਣੀ 'ਚ ਹੁਣ, ਪਰ ਮੈਂ ਮੈਂ ਤਾਂ ਆਪ ਵਿੱਚ ਵਿਚਾਲੇ ਫਸ ਰਿਹਾ, ਨਾ ਮੈਂ ਤੈਨੂੰ ਕਹਿਣ ਜੋਗਰਾ, ਨਾ ਮੈਂ ਉਹਨੂੰ ਕਹਿਣ ਜੋਗਰਾ ਕੁਛ।
ਫਿਰ ਹੁਣ ਵਿਚੋਲਾ ਕੀ ਕਰਨਾ ਉਹ ਆਪਣੇ ਕੋਲ?
ਵਿਚੋਲਾ ਹੁਣ ਕੀ ਕਰਨਾ ਹੋਊਗਾ? ਵਿਚੋਲਾ ਆ ਕੇ ਪਤਾ ਲੱਗੂ, ਵਿਚੋਲੇ ਨੂੰ ਲਾਂਭਾ ਦੇਊਗੀ ਵੀ ਤੂੰ ਵਿੱਚ ਵਿਚਾਲੇ ਤੇ ਸਾਨੂੰ ਇਹੀ ਜਿਹੀ ਕੁੜੀ ਕਿਉਂ ਲਿਆ ਕੇ ਦਿੱਤੀ, ਆਹ ਕੁਛ ਕਹੂਗੀ ਉਹਨੂੰ।
ਹੂੰ।
ਹੋਰ ਵਿਚੋਲਾ ਕੀ ਕਰਨਾ ਹੋਊਗਾ?
ਕੋਈ ਨਾ, ਫਿਰ ਮੁੜ ਜੂਗਾ ਨਾ, ਚਾਹ ਪੀ ਕੇ ਮੁੜ ਜੂਗਾ। ਮੈਂ ਕੰਮ ਕਰਦੀ ਹੁੰਦੀ ਆ। ਨਾਲੇ ਮ- ਮੇਰੀ ਗੱਲ ਸੁਣੋ, ਮੈਂ ਰੋਟੀ ਕਿੰਨੀ ਸੋਹਣੀ ਬਣਾਉਣੀ ਆ ਨਾ, ਗੋਲ ਗੋਲ।
ਬਹੁਤ ਸੋਹਣੀ ਬਣਾਉਣੀ ਹੈ।
ਫੇਰ ਫਿਰ ਮੰਮੀ ਨੇ ਤਾਂ ਕਿਤੇ ਪਕਾਤੀ ਵੀ ਨਹੀਂ ਰੋਟੀ।
ਹਾਂ।
ਫੇਰ ਮੈਂ ਪਕਾਉਣੀ ਹੁੰਦੀ ਹੈਗੀ। ਨਾਲੇ ਮੈਂ ਕੱਪੜੇ ਇੰਨੇ ਸੋਹਣੇ ਧੋਨੇ ਆ, ਤੁਹਾਡੇ ਦੇਖ ਲਓ ਕਿੰਨੇ ਸੋਹਣੇ ਧੋਤੇ, ਚਿੱਟੇ ਚਿੱਟੇ।
ਹੂੰ।
ਉਹ ਪਾਇਆ ਹੋਇਆ ਸੀ ਸਰਫ ਕਿੰਨਾ, ਮੰਮੀ ਨੇ ਆਪ ਹੀ ਚੱਕ ਕੇ ਲੁਕੋਤਾ।
ਉਹਨੇ ਤਾਂ ਸੱਦ ਲਿਆ ਵਿਚੋਲਾ ਨੇ ਤਾਂ ਮਿੰਟ ਮਾਰਿਆ ਫੋਨ। ਉਹ ਤਾਂ ਮੈਂ ਤਾਂ ਕਰਦਾ ਨਹੀਂ ਸੀ ਫੋਨ। ਮੈਨੂੰ ਕਹਿੰਦਾ ਜੇ ਤੂੰ ਨਹੀਂ ਕਰਦਾ ਫਿਰ ਮੈਂ ਆਪਦੇ ਫੋਨ ਤੋਂ ਲਾਉਣੀ ਹੈ ਕਹਿੰਦੀ।
ਫੇਰ ਕੱਲਾ ਵਿਚੋਲਾ ਕੀ ਕਰੂ? ਡੈਡੀ ਤਾਂ ਆਉਣਾ ਨੀ ਨਾਲ, ਡੈਡੀ ਵੀ ਆਊਗਾ।
ਉਹਦਾ ਕੀ ਪਤਾ ਮਨ ਕਰੇ ਵਿਚੋਲਾ ਉਰੇ ਆ ਕੇ ਡੈਡੀ ਨੂੰ ਬੁਲਾ ਲਏ, ਮਨ ਕਰੇ। ਕੀ ਕਹਿ ਸਕਦੇ ਹਾਂ ਹੁਣ।
ਫਿਰ ਤੁਸੀਂ ਰੋਕ ਦੇਣਾ ਸੀ ਮੰਮੀ ਨੂੰ।
ਰੋਕਿਆ ਦੀ ਮੈਂ ਤਾਂ, ਉਹ ਕਿੱਥੇ ਮੰਨਦੀਆਂ ਨੇ ਬੁੜੀਆਂ ਅੱਜ ਕੱਲ੍ਹ ਦੀਆਂ।
ਹੂੰ।
ਉਹ ਤਾਂ ਮਾੜੀ ਜਿਹੀ ਬਿੱਲ ਇੱਥੇ ਹੋਣੀ ਚਾਹੀਦੀ ਹੈ।
ਮੈਂ ਇੱਕ ਕੰਮ ਕਿਹਾ ਸੀ ਮੰਮੀ ਨੂੰ, ਜਾਣ ਕੇ ਕਹਿੰਦੀ ਆ, ਮੈਂ ਸੂਟ ਸਿਉਣ ਨੂੰ ਕਿਹਾ ਸੀ, ਮੰਮੀ ਨੇ ਤਾਂ ਵਿਚੋਲੇ ਨੂੰ ਫੋਨ ਲਾਇਆ।
ਅੱਛਾ।
ਮੈਂ ਸੂਟ ਕਿਹਾ ਸੀ, ਮੈਂ ਕਿਹਾ ਮੈਂ ਸੂਟ ਸਵਾਉਣਾ ਮੰਮੀ, ਮੇਰੇ ਕੋਲੇ ਹੈ ਨਹੀਂ ਗੇ, ਦੋ ਹੀ ਸੂਟ ਆ, ਤਾਂ ਜਾਣ ਕੇ ਬੁਲਾਇਆ ਮੰਮੀ ਨੇ ਵਿਚੋਲੇ ਨੂੰ, ਮੈਨੂੰ ਪਤਾ ਲੱਗ ਗਿਆ।
ਹੂੰ। ਪਤਾ ਨਹੀਂ ਭਾਈ, ਮੰਮੀ ਜਾਣੇ ਤੂੰ ਜਾਣੇ, ਮੈਂ ਤਾਂ ਵਿੱਚ ਵਿਚਾਲੇ ਆ, ਮੈਂ ਤਾਂ ਤੇਰੀਆਂ ਵੀ ਸੁਣ ਲੈਣਾ, ਉਹਦੀਆਂ ਵੀ ਸੁਣ ਲੈਣਾ। ਨਾ ਮੈਂ ਤੈਨੂੰ ਕੁਛ ਕਹਿਣ ਜੋਗਰਾ, ਨਾ ਉਹਨੂੰ ਕੁਛ ਕਹਿਣ ਜੋਗਰਾ।
ਫਿਰ ਫਿਰ ਹੁਣ ਮੈਨੂੰ ਲੈ ਜੂਗਾ ਵਿਚੋਲਾ ਪਿੰਡ?
ਜਾਣ ਦੀ ਕਾਹਲੀ ਹੈ ਤੈਨੂੰ?
ਨਾ, ਫਿਰ ਮੰਮੀ ਕਹੀ ਜਾਂਦੀ ਹੈ ਜਦੋਂ।
ਉਹ ਤਾਂ ਹੁਣ ਆਏ ਤੋਂ ਹੀ ਪਤਾ ਲੱਗੂਗਾ ਵੀ ਲੈ ਜਾਊਗਾ ਕਿ ਛੱਡ ਕੇ ਜਾਊਗਾ।
ਚਲ ਦੇਖੀ ਜਾਊ। ਹੈਂ।
ਜਾ ਕੇ ਰਾਜੀ ਹੈ ਤੂੰ?
ਨਾ, ਮੈਂ ਉਹਦੀ
ਚੱਲ ਕਰ ਲੈ ਕੰਮ ਧੰਦਾ ਜਿਹੜਾ ਰਹਿੰਦਾ ਤੇਰਾ।
ਚੱਲ ਮੈਂ ਤਾਂ ਪਸ਼ੂਆਂ ਕੰਨੀ ਸੰਪਰਕ ਆਉਣੀ ਆ, ਉੱਥੇ ਸੰਭਰਨਾ ਦੱਸ।
ਜਾਂ ਸੰਭਰਿਆ। ਦਿਮਾਗ ਦਮੂਗ ਇਹਦਾ ਵੀ ਵਿਚਾਰੇ ਦਾ ਘੱਟ ਹੀ ਆ, ਇਹਦੇ ਵੀ ਸਾਰੇ ਨਹੀਂ ਨਾ ਹੈ ਤਾਂ ਭੋਲੀ ਹੋਊ। ਚੱਲ ਐ ਵੀ ਜਿਵੇਂ ਟਾਈਮ ਪਾਸ ਹੋਊ ਦੇਖੀ ਜਾਊ।
ਲੈ ਨੀ ਇੱਥੇ ਬੈਠੀ ਕੀ ਕਰੀ ਜਾਂਦੀ ਆਂ? ਕਿਹੜੇ ਵੇਲਿਆਂ ਦੀ ਆਈ ਐ?
ਮੈਂ ਤਾਂ ਮੰਮੀ ਆਹ ਗੋਹਾ ਇਕੱਠਾ ਕਰਦੀ, ਸੁੱਕਿਆ ਪਿਆ ਸਾਰਾ ਦੇਖ।
ਭਰਾਵਾਂ ਪਿੱਟੀਏ, ਇਹਨੂੰ ਐ ਕੋਡੀ ਕੋਡੀ ਝਾੜੂ ਲਾ ਲੈ, ਦੂਰ ਲੱਗਿਆ ਤੇਰੇ ਪੈਰਾਂ ਨੂੰ ਬੈਠ ਕੇ ਝਾੜੂ ਲਾਉਂਦੀ।
ਮੰਮੀ ਮਾਂਜਾ ਜਿਹਾ ਛੋਟਾ ਗਾ, ਵੱਡਾ ਲਿਆਉਣ ਵਾਲਾ।
ਐਡਾ ਕੀ ਹੁੰਦਾ ਮੱਝਾਂ ਥੱਲੇ ਸੁੰਬਰਨ ਵਾਲਾ, ਚੱਕ।
ਠੀਕ ਆ ਮੰਮੀ।
ਐ ਲਾ ਫਟਾਫਟ।
ਮੰਮੀ ਇਹ ਤਾਂ ਮੈਂ ਸੰਭਰ ਤੋਂ ਉਹ ਬੋਲੀ ਸੀ, ਅਹ ਤੁਸੀਂ ਫੋਨ ਨਹੀਂ ਚਲਾਇਆ ਹਨਾ ਤੜਕੇ ਜੇ?
ਹਾਂ ਲਾਇਆ ਸੀ।
ਅਹ ਕੀ ਮੈਂ ਸੂਟ ਮੰਗਾਤਾ?
ਹਾਏ ਵੇ ਰੱਬਾ, ਆ ਸੂਟ ਨਹੀਂ ਹੈਗੇ ਤੇਰੇ?
ਮੰਮੀ ਦੋ ਹੀ ਸੂਟ ਨੇ, ਇੱਕ ਆਹ ਇੱਕ ਉਹ ਆ, ਦੂਜਾ ਜਿਹੜਾ ਹਨਾ ਤੁਸੀਂ ਪਹਿਲਾਂ ਲੈ ਕੇ ਦਿੱਤਾ ਸੀ। ਇੱਕ ਸੂਟ ਹੋਰ ਸਮਾ ਦੇ ਮਾਂ ਬਣ ਕੇ।
ਫਿਰ ਤਾਂ ਕਿਹੜੇ ਮੇਲੇ ਤੇ ਜਾਣਾ ਸਮਾ ਦੂੰ, ਮੈਨੂੰ ਕਿਹੜਾ ਪਤਾ ਨਹੀਂ ਵੀ ਤੈਨੂੰ ਕਦੋਂ ਸੂਟ ਸਮਾਉਣੇ ਕਦੋਂ ਨਹੀਂ ਸਮਾਉਣੇ।
ਚਲ ਠੀਕ ਆ ਮੰਮੀ। ਫਿਰ ਮੰਮੀ ਵਿਚੋਲੇ ਨੂੰ ਕਾਹਦਾ ਫੋਨ ਲਾਇਆ ਸੀ ਤੂੰ?
ਐ ਲਾਇਆ ਸੀ, ਮੈਂ ਕਿਹਾ ਬਾਹਲੀ ਰਕਾਨ ਲਿਆ ਕੇ ਦਿੱਤੀ ਐ, ਸ਼ਾਬਾਸ਼ ਦੇਣੀ ਉਹਨੂੰ, ਧੰਨਵਾਦ ਕਰਨਾ ਉਹਦਾ ਸੱਦ ਕੇ, ਹਾਰ ਹੂਰ ਪਾਉਂਗੀ ਨਾਲੇ ਆਰਤੀ ਲਾਹੂੰਗੀ ਉਹਦੀ ਕੰਜਰ ਦੀ।
ਅੱਛਾ ਤਾਂ ਸੱਦਿਆ ਸੀ। ਠੀਕ ਆ ਮੰਮੀ, ਚੰਗਾ ਮੰਮੀ ਸੰਭਰਦੀ ਆ।
ਹੁਣ ਇੱਥੇ ਹੀ ਨਾ ਬੈਠੀ ਰਹੀਂ, ਤੇਰੀ ਤਾਂ ਐ ਨੀ ਤਵਾਰੀ ਮਣ ਕਰੇ ਝਾੜੂ ਦੇ ਨਾਲ ਹੀ ਗੱਲੇ ਲੱਗ ਜੇ, ਐਸੇ ਨਾਲ ਹੀ ਗੱਲਾਂ ਮਾਰੀ ਜਾਏਂਗੀ ਬੈਠੀ, ਕਿੱਥੋਂ ਕਮਲੀ ਮੱਥੇ ਮਾਰੀ ਐ।
ਉਹ ਮੰਮੀ ਦਾ ਵੀ ਨਾ ਬਸ ਸਾਰੇ ਹੀ ਪਿਆ, ਮੈਨੂੰ ਹੀ ਬੋਲੀ ਜਾਂਦੀ ਆ। ਕੀ ਕਰਾਂ ਮੈਂ? ਉੜੇ ਚਲ ਕੂੜਾ ਦਾ ਦਿੱਤਾ ਸੈੱਟ ਤੇ ਬੈਠ ਕੇ ਦੇਖਦੀ ਆ ਹਨਾ, ਵਿਚੋਲੇ ਦੇ ਨਾਲ ਹੀ ਨਾ ਵਗ ਜਾ ਮੈਂ। ਸੱਦਿਆ ਤਾਂ ਹੋਇਆ ਹੁਣ ਘਰੇ ਮੰਮੀ ਨੇ, ਕੀ ਪਤਾ ਚੀਜ਼ੀ ਹੋਈ ਲਿਆਵੇ ਖਾਣ ਨੂੰ। ਉਹ ਪਹਿਲਾਂ ਵੀ ਆਇਆ ਸੀ, ਉਹਦੇ ਵੀ ਲਿਫਾਫਾ ਭਰਿਆ ਹੋਇਆ ਸੀ ਉਹਦੇ ਕੋਲੇ, ਤੇ ਉਹ ਲਿਆਇਆ ਸੀ ਨਾਲੇ ਨਾਲੇ ਨਾਸ਼ਪਾਤੀਆਂ, ਨਾਲੇ ਉਹ ਗੱਗੂ ਕੋਸੇ ਜੇ, ਕਿੰਨਾ ਕੁਛ ਤਾਂ ਲਿਆਇਆ ਸੀ, ਦਿਸਦਾ ਹੀ ਨਹੀਂ। ਹਾਂ ਚੱਲ ਦੇਖ ਲੈਣੀ ਆ ਦਸ ਮਿੰਟ, ਅੱਧਾ ਘੰਟਾ ਬਹਿ ਜਾਂਦੀ ਆ।
ਦਿਸਦਾ ਹੀ ਨਹੀਂ ਹਜੇ ਤੱਕ, ਆਇਆ ਹੀ ਨਹੀਂ। ਹਾਂ ਮੰਮੀ।
ਇੱਥੇ ਬਹਿ ਗਈ ਤੂੰ?
ਉਹ ਤਾਂ ਮੰਮੀ ਮੈਂ ਕੂੜਾ ਸਿੱਟ ਕੇ ਆਈ ਸੀ, ਉਹਨੂੰ ਦੇਖਦੀ ਸੀ ਵਿਚੋਲੇ ਨੂੰ, ਮੈਂ ਕਿਹਾ ਮੈਂ ਉਹਦੇ ਨਾਲ ਹੀ ਵਗ ਜਾ ਘਰੇ।
ਕਿੱਥੇ ਵਿਚੋਲਾ?
ਉਹ ਦੇਖਦੀ ਸੀ, ਡੀਕਦੀ ਸੀ, ਮੈਂ ਕਿਹਾ ਚੱਲ ਆ ਜਾਊਗਾ, ਉਹ ਹਜੇ ਆਈ ਨਹੀਂ, ਕਦੋਂ ਦੀ ਡਿੱਕੀ ਜਾਂਦੀ ਇੱਥੇ।
ਤੈਨੂੰ ਫੋਨ ਕਰਿਆ ਵਿਚੋਲੇ ਨੇ, ਮੈਂ ਆ ਕੇ ਮੈਨੂੰ ਡੀਕ।
ਨਹੀਂ, ਤੁਸੀਂ ਨਹੀਂ ਸੀ ਕੀਤਾ ਫੋਨ?
ਹਾਏ ਵੇ ਰੱਬਾ, ਮੈਨੂੰ ਚੱਕ ਲੈ ਇਦੂ। ਨਹੀਂ ਐਂ ਕਰ, ਜੇ ਡੀਕਣਾ ਹੀ ਅੰਦਰ ਬੈਠ ਕੇ ਡੀਕ ਲੈ। ਆ ਲੋਕ ਕੀ ਕਹਿਣਗੇ? ਨਾਲੇ ਵਿਚੋਲੇ ਨੂੰ ਤੂੰ ਕਿਉਂ ਡੀਕਦੀ ਐ? ਅਸੀਂ ਡੀਕਣ ਵਾਲੇ ਬੈਠੇ ਆ ਮਾਂ ਪੁੱਤ।
ਨਹੀਂ ਮੰਮੀ, ਮੈਂ ਕਿਹਾ ਉਹ ਕੁਛ ਖਾਣ ਨੂੰ ਲਿਆਊ ਤਾਂ ਕਰਕੇ ਮੈਂ ਕਿਹਾ ਮੈਂ ਪਹਿਲਾਂ ਖਾ ਲਾਂ ਫੜ ਕੇ ਉਹ ਤੋਂ ਸੀਗਾ ਤਾਂ ਸੀਗਾ। ਨਾਲੇ ਮੰਮੀ ਇੱਥੇ ਕਿਹੜਾ ਕੋਈ ਹੈਗਾ, ਮੈਂ ਹੀ ਸੀ ਇਕੱਲੀ। ਆ ਚਾਚੇ ਦਾ ਤਾਂ ਗੇਟ ਲੱਗਿਆ ਪਿਆ, ਉਹ ਦੇਖ ਲਾ।
ਕੀ ਗੇਟ ਤਾਂ ਲੱਗਿਆ ਪਿਆ ਚਾਚੇ ਕਾ, ਐਂ ਤਾਂ ਨਹੀਂ ਬਹਿੰਦੇ ਹੁੰਦੇ ਵੀ ਬੀਹੀਆਂ 'ਚ ਬਹਿ ਜੇ ਆ ਕੇ ਬੰਦਾ। ਤੋਰੀ ਤਾਂ ਤੂੰ ਕੂੜਾ ਸਿੱਟਣ ਸੀ, ਹੈਂ ਬੈਠ ਗਈ ਤੂੰ ਇੱਥੇ ਆ ਕੇ। ਮੈਂ ਪਹਿਲਾਂ ਹੀ ਕਹਿੰਦੀ ਸੀ, ਮੈਂ ਕਿਹਾ ਤਾਂ ਇਹ ਨਹੀਂ ਪਤਾ ਕਾਮਲੀ ਦਾ ਰੂੜੀ ਤੇ ਡੱਕੇ ਮਾਰ ਮਾਰ ਕੇ ਉੱਥੇ ਹੀ ਗੱਲਾਂ ਕਰੀ ਜਾਂਦੀ ਹੋਵੇ। ਤੇ ਇੰਨੀਆਂ ਗੱਲਾਂ ਕਾਹਤੋਂ ਮਾਰਦੀਆਂ ਤੂੰ? ਤੇਰਾ ਦਿਮਾਗ ਨਹੀਂ ਥੱਕਦਾ?
ਨਹੀਂ ਮੰਮੀ। ਚੱਲ ਮੰਮੀ, ਫਿਰ ਤੂੰ ਲੈ ਕੇ ਆ ਜੀ ਨਾਲ ਉਹਨੂੰ।
ਆਹੋ ਆ ਜੂੰਗੀ ਲੈ ਕੇ ਵਿਚੋਲਾ, ਕਿਤੇ ਨਹੀਂ ਘਰ ਭੁੱਲਣ ਲੱਗਿਆ। ਲੈ ਦੇਖ ਲਾ, ਚੱਲ ਚੱਲ।
ਇਹ ਸੀਰਾ ਤੂੰ ਕਿਸੇ ਗੱਲ ਤੇ ਗੌਰ ਕਿਉਂ ਨਹੀਂ ਕਰਦੀ? ਇਹ ਜੇਪੀ ਨੂੰ ਤਾਂ ਪਤਾ ਹੀ ਨਹੀਂ, ਇਹ ਤਾਂ ਕਮਲਾ ਹੈ। ਇਹ ਮੰਮੀ ਨੇ ਜਿਹੜਾ ਮੇਰਾ ਵਿਚੋਲਾ ਬੁਲਾਇਆ ਘਰੇ, ਉਹ ਤੋਂ ਸੂਟ ਮੰਗਾਇਆ ਹੋ ਪੱਕਾ। ਹਾਂ, ਉਹ ਕਹਿੰਦੀ ਹੋਊਗੀ ਵੀ ਚੱਲ ਇਹਨੂੰ ਸੂਟ ਲਿਆ ਦੇ ਸੀਰਾ ਨੂੰ, ਵੀ ਸੂਟ ਮੰਗਦੀ ਆ ਇਹ। ਜੇਪੀ ਨੂੰ ਇਹੋ ਜਿਹੀਆਂ ਗੱਲਾਂ ਦਾ ਕਿੱਥੇ ਪਤਾ। ਹਾਂ, ਮੈਨੂੰ ਪਤਾ ਲੱਗ ਗਿਆ ਹੁਣ, ਆਹੀ ਗੱਲ ਆ, ਤਾਂ ਹੀ ਮੰਮੀ ਨੇ ਫੋਨ ਲਾਇਆ ਸੀ। ਠੀਕ ਆ, ਤਾਂ ਹੀ ਮੈਨੂੰ ਕਹਿੰਦੀ ਸੀ ਜਾਂ ਵਗ ਜਾ ਰੋਟੀਆਂ ਪਕਾ ਲਾ ਤੂੰ। ਹਾਂ ਹਾਂ, ਇਹੀ ਗੱਲ ਹੋਊਗੀ ਫਿਰ। ਉਹ ਇੱਕ ਗੱਲ ਤਾਂ ਹੈਗੀ ਆ ਹਨਾ, ਉਹ ਸੂਟ ਮੈਨੂੰ ਕਾਹਤੋਂ ਲਿਆ ਕੇ ਦੂ? ਚੱਲ ਮੈਨੂੰ ਕਿਹਾ, ਮੈਨੂੰ ਸੂਟ ਲਿਆ ਦੇ, ਝਾੜੂ ਲਾ ਦਿੰਦੀ ਹਾਂ, ਮੈਨੂੰ ਸੰਭਰ ਕੇ ਸਾਰਾ ਗੋਹਾ ਸਿੱਟ ਦੂੰ। ਕੰਮ ਤਾਂ ਮੈਂ ਫੇਰ ਵੀ ਕਰੀ ਲੈਣੇ ਆ।
ਕੁੜੇ ਖੜ ਜਾ, ਗੱਲ ਸੁਣ ਮੇਰੀ, ਆ ਜਾ ਨਾ ਮੂਰੇ ਪਸ਼ੂਆਂ ਦਾ ਕੱਖ ਵੀ ਦੇਖ ਆਈਏ।
ਮੰਮੀ, ਪਸ਼ੂਆਂ ਦਾ ਟਾਈਮ ਹੋ ਗਿਆ?
ਪੈਰ ਪੱਟ ਲੈ।
ਟਾਈਮ ਹੋ ਗਿਆ ਮੈਂ ਕਿਹਾ ਪਸ਼ੂਆਂ ਦਾ?
ਆਹੋ ਹੋ ਗਿਆ।
ਹਜੇ ਤਾਂ ਮੈਨੂੰ ਲੱਗਦਾ ਦੋ ਕੁ ਵਜੇ ਹੋਣਗੇ।
ਲੈ ਆ ਦੇਖ ਲੈ, ਮੈਂ ਪਹਿਲਾਂ ਹੀ ਕਹਿੰਦੀ ਸੀ ਆ ਬੱਠਲ ਇੱਥੇ ਧਰ ਗਈ।
ਉਹ ਭੁੱਲ ਗਈ ਮੰਮੀ, ਕੱਖ ਤਾਂ ਹੈ ਹੀ ਨਹੀਂ ਮੰਮੀ ਇਹਨਾਂ ਕੋਲੇ।
ਕੱਖ ਹੈ ਨਹੀਂ, ਜੇ ਪਾਵੇਂਗੀ ਚੱਜ ਨਾਲ ਫੇਰ ਹੀ ਹੋਣਗੇ।
ਸੀ
ਨਾਲੇ ਤਾਂ ਇਹਨਾਂ ਨੂੰ ਨਾ
ਆ ਤਾਂ ਮੰਮੀ ਇਹਦੇ ਚ ਫਸਿਆ ਪਿਆ, ਦੇਖ ਉਹਦੇ ਕਿਹਾ ਸੀ ਮੈਂ ਤੈਨੂੰ।
ਕਿਹਾ ਸੀ, ਫਿਰ ਇਹਦੇ 'ਚ ਜੇ ਪਾਣੀ ਪਾਵੇਂਗੀ ਫੇਰ ਹੀ। ਆ ਦੇਖ ਲੈ ਸਾਰਾ ਪੱਤਿਆਂ ਦਾ ਭਰ ਗਿਆ ਇਹ। ਤੈਨੂੰ ਕਿਹਾ ਸੀ ਪਾਣੀ ਇਹ ਸਾਫ਼ ਕਰਕੇ ਪਾ ਕੇ ਜਾਇਆ ਕਰ, ਪੁੰਨੇਗਾ ਚਿੜੀਆਂ ਦਾ।
ਚੱਲ ਚੱਲ ਕੋਈ ਨਾ ਮੰਮੀ, ਹੁਣ ਸਾਫ਼ ਕਰਕੇ ਧਰ ਦੂੰ।
ਭੰਨਣਾ ਦਈ ਨਹੀਂ
ਹੁਣ ਮੈਂ ਇਹਨਾਂ ਨੂੰ ਕੱਖ ਪਾਵਾਂ?
ਨਾ, ਐ ਕਰ ਇਹਨੂੰ ਪਰੌਂਠੇ ਦੇ ਦੇ ਲਾ ਕੇ ਦੋ ਦੋ।
ਚੱਲ ਖੜ ਜਾ ਇਹਨਾਂ ਨੂੰ ਫਿਰ ਹੁਣ ਕੀ ਕਰਾਂ, ਚੱਲ ਫੇਰ ਪਾ ਦੂੰ ਮੰਮੀ ਹੁਣ ਮਾੜਾ ਜਿਹਾ।
ਉੱਥੇ ਸੰਨੀ ਰਲਾ ਲੈ, ਉੱਥੋਂ ਰਲਾ ਕੇ ਦੋ ਟੋਕਰੇ ਸਿੱਟ ਜਾ। ਆ ਲੇਟੀ ਵਾਲਾ ਬੱਠਲ ਨਾਲ ਦੀ ਨਾਲ ਲੈ ਜਾ ਕਰ।
ਚੰਗਾ ਹਟ ਲਿਆਉਣੀ ਆ।
ਚੱਲ ਅਜੇ ਹੁਣ ਆ ਲਾਤਾ ਫੋਸੀਆਂ ਚੱਕਣ ਇੱਥੇ ਹੀ ਫੇਰ ਕਰ ਦੇਂਗੀ ਕਵੇਲਾ। ਚੱਲ ਲਿਆ ਚੱਕ ਕੇ।
ਮੈਂ ਨਾ ਘਬਰਾਇਆ ਕਰ ਮਾਤਾ।
ਕੀ ਵੇਖ ਘਬਰਾਇਆ ਨਾ ਕਰਨ ਵਾਲਿਆ।
ਆ ਲਓ ਜੀ ਪਾਣੀ।
ਲਿਆ ਦੇ।
ਲੈ ਆ ਦੇਖ ਲੈ ਲੱਲਰ ਲਾਇਆ ਹੋਇਆ, ਲੈ ਅਦੀ ਨੇ ਆਟਾ।
ਚੱਲ ਕੋਈ ਗੱਲ ਨਹੀਂ।
ਮੰਮੀ ਮੈਂ ਰੋਟੀ ਬਣਾਉਣ ਲੱਗਦੀ ਸੀ।
ਨੀ
ਹਾਂ ਮਾਸੀ, ਹੁਣ ਦੱਸੋ ਕੀ ਕੰਮ ਸੀ, ਫੋਨ ਕੀਤਾ ਜੀ ਤੁਸੀਂ?
ਕੰਮ ਤਾਂ ਭਾਈ ਤੈਨੂੰ ਵੀ ਪਤਾ ਹੀ ਹੈ। ਆ ਹੁਣ ਮੈਨੂੰ ਐਂ ਦੱਸ, ਤੂੰ ਮੈਨੂੰ ਭੋਲੀ ਕਿਹਾ ਸੀ ਵੀ ਕੁੜੀ ਭੋਲੀ ਆ।
ਹਾਂ, ਫਿਰ ਕਿਹਾ ਸੀ।
ਭਾਈ ਭੋਲੀ ਤਾਂ ਨਹੀਂ ਹੈਗੀ, ਕੁੜੀ ਕਮਲੀ ਐ।
ਨਾ ਨਾ ਮਾਸੀ, ਕਮਲੀ ਕਾਹਨੂੰ ਐ, ਤੁਹਾਨੂੰ ਐਵੇਂ ਹੀ ਲੱਗਦਾ, ਕਮਲਾ ਕਿਹੜਾ ਪਾਸਾ ਇਹਦਾ?
ਦੇਖ ਮੈਨੂੰ ਔਖਾ ਲੱਗਦਾ ਕਹਿਣਾ, ਫੇਰ ਵੀ ਇਹਦਾ ਪਿਓ ਬੈਠਾ, ਉਹਨੂੰ ਵੀ ਇਸ ਗੱਲ ਦਾ ਬੁਰਾ ਲੱਗੂਗਾ ਵੀ ਕਿਵੇਂ ਬੋਲੀ ਜਾਂਦੀ ਹੈ ਚਾਬਰ ਚਾਬਰ। ਦੇਖ ਐ ਮੈਂ ਮੰਨਦੀ ਹਾਂ ਜ਼ਰੂਰ, ਅੱਜ ਕੱਲ੍ਹ ਦੀਆਂ ਕੁੜੀਆਂ ਵਰਗੀ ਕੁੜੀ ਨਹੀਂ ਹੈਗੀ ਇਹ ਵੀ, ਵਧੀਆ ਠੀਕ ਹੈ, ਇੱਜ਼ਤ ਵਾਲੀ ਹੈ, ਸਿਆਣੀ ਹੈ, ਪਰ ਸਿਆਪਾ ਤਾਂ ਆ ਛਿੜ ਗਿਆ ਨਾ ਵੀ ਕੋਈ ਕੰਮ ਕਰਨਾ ਹੈ, ਮਾਂਗਰ ਜਾ ਕੇ ਕਰਾਉਣਾ ਪੈਂਦਾ ਕੰਮ। ਜੇ ਪਸ਼ੂਆਂ ਵਾਲੇ ਚ ਬਾਗੀ ਉੱਥੇ ਬੈਠੀ ਗੱਲਾਂ ਮਾਰੀ ਜਾਂਦੀ ਹੈ, ਜੇ ਰੂੜੀ ਤੇ ਬਾਗੀ ਗੋਹਾ ਸਿੱਟਣ ਤਾਂ ਉੱਥੇ ਬੈਠੀ ਗੱਲਾਂ ਮਾਰੀ ਜਾਂਦੀ ਹੈ। ਲੈ ਅੱਜ ਦੀ ਵੀ ਸੁਣ ਲੈ, ਅੱਜ ਮੈਂ ਤੈਨੂੰ ਫੋਨ ਕਰਤਾ, ਇਹਨੂੰ ਕਿਤੇ ਪਤਾ ਲੱਗ ਗਿਆ ਵੀ ਫੋਨ ਕਰਤਾ ਵਿਚੋਲੇ ਨੂੰ, ਤੇ ਤੈਨੂੰ ਬੈਠੀ ਡਿੱਕੀ ਜਾਵੇ ਆਖੇ ਵਿਚੋਲਾ ਆਊਗਾ। ਮੈਨੂੰ ਐਂ ਦੱਸ ਜੇ ਵੀ ਪੁੱਤ ਐਂ ਕਿਤੇ ਟਾਈਮ ਪਾਸ ਹੋਣਗੇ? ਤੇ ਨਾਲੇ ਕੱਲਾ ਜਵਾਕ ਹੈ ਭਾਈ ਮੇਰੇ, ਤੇ ਘਰ ਦੇ ਕੰਮ ਸਾਂਭੂ ਕਿ ਇਹਦੇ ਮਾਂਗਰ ਫਿਰੂਗਾ ਮੈਥੋਂ ਬਾਅਦ, ਤੇ ਕਿ ਕਬੀਲਦਾਰੀ ਬਾਹਰਲੀ ਸਾਂਭੂਗਾ, ਕੀ ਕਰੂਗਾ ਇਹ?
ਮਾਸੀ, ਅਸੀਂ ਤਾਂ ਦੇਖੋ ਕੋਈ ਤੁਹਾਡੇ ਨਾਲ ਪਰਦਾ ਨਹੀਂ ਰੱਖਿਆ, ਕੋਈ ਲੁੱਕ ਨਹੀਂ ਰੱਖੀ। ਤੁਸੀਂ ਸਾਨੂੰ ਜਿੰਨਾ ਦਾਜ ਦਹੇਜ ਕਿਹਾ ਸੀ ਉਦੋਂ ਵੱਧ ਦਵਾਤਾ।
ਤੇ ਸਾਰੀਆਂ ਚੀਜ਼ਾਂ ਥੋੜੀ ਪੂਰੀਆਂ ਹੁੰਦੀਆਂ ਹੁੰਦੀਆਂ ਨੇ, ਕਈ ਵਾਰੀ ਕੋਈ ਘਾਟ ਵੱਧ ਵੀ ਰਹਿ ਜਾਂਦੀ ਹੈ। ਤੁਹਾਨੂੰ ਕੋਈ ਕਮੀ ਪੇਸ਼ੀ ਆਈ ਹੈ ਦਾਜ ਦਹੇਜ 'ਚ ਤਾਂ ਦੱਸੋ।
ਦੇਖ ਜੁਗਨੂ, ਦਾਜ ਦਹੇਜ ਦੀ ਭੋਰਾ ਕਮੀ ਨਹੀਂ ਛੱਡੀ ਤੁਸੀਂ, ਸਾਰਾ ਕੁਝ ਦਿੱਤਾ ਹੈ, ਮੈਂ ਨਹੀਂ ਮੁੱਕਰਦੀ। ਗੱਡੀ ਤੋਂ ਲਾ, ਸਿਉਨੇ ਤੋਂ ਲਾ, ਸਭ ਕੁਝ ਦਿੱਤਾ ਹੈ ਭਾਈ, ਕੋਈ ਕੱਚ ਨਹੀਂ ਛੱਡਿਆ। ਪਰ ਆਹ ਲੁੱਕ ਰੱਖ ਗਿਆ ਤੂੰ ਕੁੜੀ ਦਾ, ਤੈਂ ਮੈਨੂੰ ਇਹ ਨਹੀਂ ਕਿਹਾ ਹੈਗਾ ਵੀ ਕੁੜੀ ਨੂੰ ਕਹਿ ਕੇ ਕੰਮ ਕਰਾਉਣਾ ਪਊ। ਤੈਂ ਮੈਨੂੰ
ਨਾ ਮਾਸੀ, ਲੁੱਕ ਨਹੀਂ ਰੱਖਿਆ, ਇਹ ਗੱਲ ਗਲਤ ਆ।
ਨਾ ਨਾ
ਮੈਂ ਐਂ ਕਿਹਾ ਸੀ ਵੀ ਦਾਜ ਦਹੇਜ ਦੇਣਗੇ ਭਾਈ ਪੂਰਾ, ਕੁੜੀ ਤੋਂ ਕੰਮ ਘੱਟ ਹੁੰਦਾ।
ਨਾ ਜੀ, ਮੈਨੂੰ ਇੱਕੋ ਹੀ ਗੱਲ ਕਹੀ ਸੀ ਵੀ ਕੁੜੀ ਭੋਲੀ ਹੈ। ਭੋਲੀ ਦਾ ਮਤਲਬ ਮੈਨੂੰ ਇਹ ਸੀ ਵੀ ਜਿਵੇਂ ਅੱਜ ਕੱਲ੍ਹ ਦੀਆਂ ਚੱਲ ਪੜੀਆਂ ਲਿਖੀਆਂ ਸੋਸ਼ੇ ਮੋਸ਼ੇ ਸੌ ਕੁਛ ਤੁਰੀਆਂ ਫਿਰਦੀਆਂ ਨੇ ਸ਼ਹਿਰਾਂ 'ਚ, ਚੀਜ਼ਾਂ ਖਰੀਦਦੀਆਂ, ਸਕੂਟਰੀ ਚਲਾ ਲਈ, ਫਲਾਨਾ ਧਮਕਾ, ਵੀ ਚਲੋ ਉਹੀ ਜੀ ਨਹੀਂ ਹੋਣੀ, ਆਪਣੇ ਪੇਂਡੂ ਕੁੜੀ ਹੋਊਗੀ।
ਤੁਸੀਂ ਮਾਸੀ ਇਹਨੂੰ ਪੁੱਛੋ ਜੇਪੀ ਨੂੰ, ਤੈਨੂੰ ਭਾਈ ਉਦਣ ਜਿੱਦੇ ਆਪਾਂ ਬਾਹਰ ਖੜੇ ਸੀ ਤੈਨੂੰ ਕਿਹਾ ਨਹੀਂ ਵੀ ਕੁੜੀ ਕਿਸੇ ਪਾਸੇ ਜਾਂਦੀ ਨਹੀਂ, ਕੁੜੀ ਦੇ ਹੱਥ 'ਚ ਮੋਬਾਈਲ ਨਹੀਂ ਹੁੰਦਾ, ਕੋਈ ਇਹ ਰੀਲਾਂ ਨਹੀਂ ਬਣਾ ਬਣਾ ਕੇ ਪਾਉਂਦੀ। ਇੱਕ ਮਿੰਟ ਗੱਲ ਸੁਣ ਮੇਰੀ। ਉਸ ਤੋਂ ਬਾਅਦ ਤੂੰ ਮੈਨੂੰ ਕਿਹਾ ਵੀ ਭਾਈ ਗੱਡੀ ਦੀ ਮੰਗ ਹੈ, ਤੈਨੂੰ ਕਿਹਾ ਗੱਡੀ ਮਿਲ ਜੂ। ਇਹ ਵੀ ਤੈਨੂੰ ਕਿਹਾ ਵੀ ਕੁੜੀ ਤੋਂ ਕੰਮ ਘੱਟ ਹੁੰਦਾ, ਤੂੰ ਕਹਿੰਦਾ ਵੀ ਕੰਮ ਘੱਟ ਹੁੰਦਾ ਕੋਈ ਗੱਲ ਨਹੀਂ, ਰਲ ਮਿਲ ਕੇ ਕਰ ਲਿਆ ਕਰਾਂਗੇ, ਵੀ ਅੱਜ ਕੱਲ੍ਹ ਦੇ ਜਵਾਕਾਂ ਤੋਂ ਵੈਸੇ ਹੀ ਘੱਟ ਹੁੰਦਾ। ਪਰਦਾ ਤਾਂ ਉਹ ਹੁੰਦਾ ਵੀ ਅਸੀਂ ਤੁਹਾਡੇ ਤੋਂ ਕਿਸੇ ਕੰਮ ਤੋਂ ਵੀ ਇਹ ਭਾਈ ਬੌਲੀ ਕਮਲੀ ਹੈ, ਇਹਨੂੰ ਕੋਈ ਦਵਾਈ ਬੂਟੀ ਚੱਲਦੀ ਹੈ, ਉਹ ਅਸੀਂ ਉੱਥੇ ਦਵਾਉਂਦੇ ਸੀ, ਹੁਣ ਦਵਾਈ ਨਹੀਂ ਦਵਾਉਂਦੇ।
ਬਾਈ ਗੱਲ ਇਹ ਹੈ, ਪਤਾ ਚੱਕਰ ਹੈ ਮੇਰੀ ਗੱਲ, ਨਾ ਤਾਂ ਕੋਈ ਫੋਨ ਦਾ ਰੌਲਾ ਹੈਗਾ, ਨਾ ਕੋਈ ਰੀਲਾਂ ਦਾ ਰੌਲਾ, ਨਾ ਕਿਸੇ ਗੱਲ ਦਾ ਹੋਰ ਰੌਲਾ ਹੈਗਾ ਹਨਾ।
ਹਾਂ ਹੂੰ
ਗੱਲ ਤਾਂ ਇਹ ਹੈ ਵੀ ਥੋੜਾ ਜਿਹਾ ਨਾ ਕੰਮ ਕਣੀ ਧਿਆਨ ਘੱਟ ਦਿੰਦੀ ਹੈ, ਇੱਕ ਤਾਂ ਆਹ ਕਹਿ ਕੇ ਕਰਾਉਣਾ ਪੈਂਦਾ। ਮੰਮੀ ਤਾਂ ਇਹ ਗੱਲ ਕਹਿ ਰਹੀ ਹੈ, ਹੋਰ ਕਿਸੇ ਗੱਲ ਦਾ ਰੌਲਾ ਨਹੀਂ ਹੈਗਾ ਆਪਣਾ।
ਕੰਮ ਤਾਂ ਬਾਈ ਜੇਪੀ ਦੇਖ, ਕੰਮ ਦਾ ਮਤਲਬ ਤਾਂ ਇਹ ਹੁੰਦਾ ਬਾਈ ਜਿਹਨੇ ਇੰਨਾ ਦਾਜ ਦਹੇਜ ਦਿੱਤਾ ਹੋਵੇ ਉਹ ਕਿਸੇ ਗੱਲ ਨੂੰ ਹੀ ਦਿੰਦਾ ਹੁੰਦਾ।
ਹਾਂ, ਇਹ ਉਹ ਤਾਂ ਗੱਲ ਤੇਰੀ ਠੀਕ ਹੈ।
ਤੁਹਾਡੇ ਸਾਡੇ 'ਚ ਕੋਈ ਕਮੀ ਪੇਸ਼ੀ ਹੈ ਦੱਸੋ। ਆ ਬੈਠੀ ਆ ਕੁੜੀ, ਤੁਹਾਡੇ ਕੋਈ ਇੱਟਾਂ ਰੋੜੇ ਮਾਰਦੀ ਆ ਤਾਂ ਦੱਸੋ, ਕਿਤੇ ਘਰ ਤੋਂ ਬਾਹਰ ਜਾਂਦੀ ਆ ਤਾਂ ਦੱਸੋ।
ਇੱਟਾਂ ਰੋੜੇ ਤਾਂ ਚੱਲ ਕਿਉਂ ਮਾਰੂਗੀ, ਗੱਲ ਤਾਂ ਇਹ ਵੀ ਮਤਲਬ ਕਿ ਲੈ ਹਰੇਕ ਕੰਮ ਕਹਿ ਕੇ ਕਰਾਉਣਾ ਪੈਂਦਾ। ਜੇ ਹੁਣ ਮੰਮੀ ਨੇ ਭਾਂਡੇ ਆ ਤਾਂ ਮੰਮੀ ਕਹੂਗੀ ਵੀ ਭਾਈ ਆ ਭਾਂਡੇ ਧੋ ਦੇ ਪੁੱਤ, ਆ ਕੱਪੜੇ ਧੋ ਲਿਆ, ਆਪ ਧੋ ਨਹੀਂ ਕਰਦੀ ਹੈਗੀ ਮਰ ਗਈ ਲੈ ਲੈ।
ਫਿਰ ਕਹਿ ਕੇ ਤਾਂ ਬਾਈ ਹੁਣ ਵੇਖਣਾ ਹੀ ਸੀ।
ਜੇ ਹੁਣ ਮੰਮੀ ਮਰ ਗਈ ਲੈ ਲੈ ਦੋ ਦਿਨ ਪਾਸੇ ਵਗ ਜੇ ਤਾਂ ਇਹ ਨਹੀਂ ਹੈਗਾ ਮਗਰੋਂ ਵੀ ਇਹ ਕੋਈ ਕੰਮ ਸੰਭਾਲ ਲੂਗੀ ਜਾਂ ਹੋਰ ਹੈ। ਦਿੱਕਤ ਇਸ ਗੱਲ ਦੀ ਹੈ, ਹੋਰ ਤਾਂ ਕੋਈ ਐਡਾ ਰੌਲਾ ਵੀ ਹੈ ਨਹੀਂ, ਆਪਾਂ ਇਹ ਨਹੀਂ ਗੱਲ ਕਹਿੰਦੇ। ਬਾਕੀ ਮੈਂ ਤਾਂ ਮੰਮੀ ਨੂੰ ਕਿਹਾ ਸੀਗਾ, ਮੰਮੀ ਮੈਂ ਕਿਹਾ ਤੂੰ ਕਾਹਨੂੰ ਫੋਨ ਕਰਦੀ ਐ ਐਵੇਂ, ਕਾਹਨੂੰ ਤਕਲੀਫ ਦਿੰਦੀ ਐ, ਮੈਂ ਕਿਹਾ ਚੱਲ ਤੂੰ ਆਪ ਹੀ ਰਲ ਮਿਲ ਕੇ ਕਰ ਲਿਆ ਕਰ।
ਫਿਰ ਰੌਲਾ ਦੱਸੋ ਕਾਹਦਾ ਹੈ? ਲੈ ਬਈ ਤੁਸੀਂ ਪੁੱਛ ਲਓ।
ਮੈਂ ਤਾਂ ਬਸ ਇਹੀ ਕਹਿਣਾ ਵੀ ਤੈਨੂੰ ਵੀ ਕਿਹਾ ਸੀ, ਭੈਣ ਜੀ ਨੂੰ ਵੀ ਕਿਹਾ ਸੀਗਾ ਵੀ ਭਾਈ ਠੀਕ ਹੈ, ਕੰਮ ਥੋੜਾ ਜਿਹਾ ਘੱਟ ਕਰਦੀ ਹੈ, ਇੰਨੀ ਕਮਲੀ ਵੀ ਹੈ ਨਹੀਂ। ਕਮਲੀ ਭੈਣੇ ਕਈ ਵਾਰ ਸੱਸ ਕਰ ਦਿੰਦੀ ਹੁੰਦੀ ਹੈ, ਇਹ ਵੀ ਹੁੰਦਾ ਹੈ ਵੀ ਕਮਲਪਣਾ ਲਾ ਦਿੰਦੇ ਨੇ, ਕਿਉਂਕਿ ਲਾਉਂਦੇ ਦੇਖੇ ਨੇ, ਦੇਖੇ ਨੇ ਲਾਉਂਦੇ ਵੀ ਕਮਲੀ ਊਂ ਹੀ ਕਰ ਦੇਣਾ। ਐ ਹੁਣ ਇਹ ਤੁਹਾਡਾ ਕੁਛ ਘਰੋਂ ਡੋਲਦੀ ਤਾਂ ਨਹੀਂ,
ਡੋਲਦੀ ਤਾਂ ਨਹੀਂ, ਨਹੀਂ ਜੀ, ਇਹ ਗੱਲ ਨਹੀਂ ਹੈਗੀ, ਪਰ ਇਹਦੇ 'ਚ ਆਹ ਗੱਲ ਤਾਂ ਕੋਈ ਨਹੀਂ ਹੈਗੀ ਰਕਾਨਾਂ ਵਾਲੀ।
ਵਿਗਾੜਦੀ ਨਹੀਂ, ਠੀਕ ਹੈ, ਕੰਮ ਹੌਲੀ ਜ਼ਰੂਰ ਕਰਦੀ ਹੈ।
ਹੁਣ ਜੇ ਕੱਪੜੇ ਕਹਿਤਾ ਵੀ ਧੋ ਦੇ ਭਾਈ, ਘੱਟ ਸਰਫ ਪਾਈ, ਤਾਂ ਹੀ ਨਹੀਂ ਪਤਾ ਮਣ ਕਰੇ ਚ ਜਮੀ ਸਰਫ ਨਾ ਪਾਵੇ, ਪਾਣੀ 'ਚ ਕੱਪੜੇ ਪਾ ਕੇ ਤਾਰ ਤੇ ਪਾ ਦਿੰਦੀ ਏ।
ਲੈ ਦੇਖ ਲੈ ਹੁਣ ਸਰਫ ਦੀ ਸਰਫ ਦੀਆਂ ਗੱਲਾਂ ਕਹਿਣੀਆਂ ਨਹੀਂ
ਲੈ ਦੱਸ,
ਸਰਫ ਤਾਂ ਭਾਈ ਹੁਣ ਤੁਸੀਂ ਦਿਓਗੇ ਫੇਰ ਹੀ ਪਾਊ ਇਹ।
ਚਾਹੀਦੀਆਂ। ਮੈਨੂੰ ਫੋਨ ਗਿਆ, ਮੈਨੂੰ ਇਹਦਾ ਫੋਨ ਗਿਆ ਕੁੜੀ ਦਾ, ਇਹ ਕਹਿੰਦੀ ਡੈਡੀ ਮੈਂ ਕੀ ਕਰਾਂ, ਕਹਿੰਦੀ ਮੇਰੇ ਤਾਂ ਸਰਫ ਲੁਕੋ ਕੇ ਰੱਖ ਦਿੰਦੀ ਹੈ, ਸਾਬਣਾਂ ਲੁਕੋ ਕੇ ਰੱਖ ਦਿੰਦੀ ਹੈ, ਕਹਿੰਦੀ ਮੇਰੀ ਤਾਂ ਜਮਾਂ ਮੱਤ ਮਾਰ ਰੱਖੀ, ਹੁਣ ਮੈਂ ਕੀ ਕਰਾਂ ਕਹਿੰਦੀ।
ਲੈ ਦੇਖ ਲੈ, ਫਿਰ ਆਹ ਗੱਲ ਦਾ ਇਹਨੂੰ ਕਿਵੇਂ ਪਤਾ ਲੱਗ ਗਿਆ ਮੈਂ ਦੱਸ ਦਿਆਂ?
ਵੀ ਤਾਂ ਹੀ ਤਾਂ ਕਹਿਣਾ ਭਾਈ ਇਹ ਕਮਲੀ ਕਰ ਰੱਖੀ ਹੈ, ਇਹ ਕਮਲੀ ਹੈ ਨਹੀਂ।
ਸਰਫ ਦੇਖ ਜੁਗਨੂ, ਗੱਲ ਸੁਣ ਲੈ।
ਨਹੀਂ ਕਮਲੀ ਦੇ ਪਾਪਾ ਜੀ ਚੱਲ ਕਾਹਤੋਂ ਕਰ ਰੱਖੀ ਹੈ ਗੱਲ ਤਾਂ ਇਹ ਵੀ ਥੋੜੀ ਬਹੁਤੀ ਕਮੀ ਉਧਰ ਹੋ।
ਜਦੋਂ ਵੱਧ ਕੰਮ ਦੀ ਦੱਬ ਹੋਵੇ, ਪਹਿਲੀ ਗੱਲ ਤਾਂ ਤੁਸੀਂ ਐਂ ਦੇਖੋ, ਤੁਹਾਡਾ ਐਡਾ ਘਰ ਹੈ, ਤੂੰ ਤੁਸੀਂ ਲਾਣੇ ਘਰਾਣੇ ਦੇ ਬੰਦੇ ਹੋ, ਕੋਈ ਕੰਮ ਧੰਦੇ ਵਾਲੀਆਂ ਲਾ ਲਓ ਕੁੜੀਆਂ,
ਲੈ
ਚਲੋ ਉਹ ਤਾਂ ਆਪਾਂ ਜੀ ਪਹਿਲਾਂ ਇੱਕ ਇੱਕ
ਇਹਨੂੰ ਸਿਖਾ ਦਿਓ, ਇਹਨੂੰ ਆਪਦੀ ਧੀ ਬਣਾ ਕੇ ਰੱਖੋ ਤੁਸੀਂ।
ਚਲੋ ਉਹ ਤਾਂ ਹੌਲੀ ਹੌਲੀ ਮੰਮੀ ਸਿਖਾ ਹੀ ਰਹੀ ਹੈ, ਪਰ ਇਹ ਵੀ ਮਾੜਾ ਮੋਟਾ ਸਿੱਖੇ ਤੋਂ ਵੀ ਥੋੜਾ ਘੱਟ ਸਮਝਦੀ ਹੈ, ਤਾਂ ਕਰਕੇ ਕਹਿੰਦੇ ਆ।
ਨਹੀਂ ਉਹ ਆਪਾਂ ਮੰਨ ਗਏ। ਹੁਣ ਤੂੰ ਸਾਡੇ ਪਿੰਡ ਇੱਕ ਗੁਆਂਢੀਆਂ ਦਾ ਘਰ ਹੈ, ਬਾਈ ਸਾਲ ਹੋ ਗਏ ਵਿਆਹੇ ਨੂੰ ਉਹਨੂੰ, ਪਰ ਉਹ ਕੁੜੀ ਨੂੰ ਉਹ ਤੋਂ ਪਹਿਲਾਂ ਐਂ ਕਿਹਾ ਸੀ ਵੀ ਭਾਈ ਇਹਨੂੰ ਕੁਛ ਨਹੀਂ ਆਉਂਦਾ, ਜੇ ਕੁਛ ਸਿਖਾਓਗੇ ਤਾਂ ਇਹ ਮਤਲਬ ਤੁਸੀਂ ਰਿਸ਼ਤਾ ਲੈ ਜਾਓ, ਨਹੀਂ ਲੋੜ ਨਹੀਂ ਪੈਂਦੀ। ਅੱਜ ਬਾਈ ਸਾਲ ਹੋ ਗਏ, ਉਹ ਧੀ ਬਣਾ ਕੇ ਰੱਖ ਰੱਖੀ ਹੈ ਉਹਨਾਂ ਨੇ।
ਮੈਨੂੰ ਐ ਨਹੀਂ ਪਤਾ ਲੱਗਦਾ ਧੀ ਹੁੰਦੀ ਕਿਵੇਂ। ਧੀ ਤਾਂ ਅਗਲਾ ਐ ਕਹਿੰਦਾ ਹੁੰਦਾ ਵੀ ਧੀ ਵਾਂਗੂ ਇਹਨੂੰ ਸਾਰੀ ਚੀਜ਼ ਪੁੱਤ ਘਰੋਂ ਮਿਲੂਗੀ ਵਰਤਣ ਨੂੰ, ਇਹਦੇ ਸਾਰੇ ਸ਼ੌਂਕ ਪੂਰੇ ਜਾਣਗੇ। ਹੁਣ ਜਦੋਂ ਕੰਮ ਹੀ ਮੈਂ ਕਰਨਾ ਪੁੱਤ, ਫਿਰ ਤੈਨੂੰ ਵਿਆਹੁਣ ਦੀ ਵੀ ਕੀ ਲੋੜ ਸੀ?
ਮਾਸੀ ਐਡੀ ਲਿਸਟ ਭੇਜਤੀ ਸੀ ਤੁਸੀਂ,
ਜੇ ਲਿਸਟ ਕੰਨਿਓ ਕੋਈ ਘਾਟ ਰਹੇਗੀ ਇੱਕ ਵੀ ਚੀਜ਼ ਤਾਂ ਅਸੀਂ ਦੇਣਦਾਰ ਹਾਂ, ਹੋਰ ਵੀ ਦੇ ਸਕਦੇ ਹਾਂ।
ਜੇ ਕੋਈ ਕਮੀ ਪੇਸ਼ੀ ਹੈ ਦੱਸੋ। ਆ ਜੇਪੀ ਨੇ ਬਚਪਨ ਤੋਂ ਲੈ ਕੇ ਕਾਰ ਨਹੀਂ ਦੇਖੀ ਹੋਣੀ ਜਿਹੜੀ ਤੁਹਾਨੂੰ ਦਿੱਤੀ ਹੈ।
ਕਿੱਡੀ ਕਾਰ ਦਿੱਤੀ ਹੈ ਦੇਖ ਲਓ।
ਤੇਰੇ ਮੂੰਹ ਤੇ ਦਾੜੀ ਕਾਹਦੇ ਵਾਸਤੇ ਆਈ ਹੈ, ਤੂੰ ਸਮਝਾ ਨਹੀਂ ਸਕਦਾ? ਜੇ ਕੋਈ ਕਮੀ ਪੇਸ਼ੀ ਹੈ ਤੁਸੀਂ ਆਪ ਮੀਆਂ ਬੀਬੀ ਬੈਠ ਕੇ ਨਿਬੇੜ ਲਓ।
ਮੈਂ ਤਾਂ ਬਥੇਰਾ ਮੰਮੀ ਨੂੰ ਮੈਂ ਤਾਂ ਮੰਮੀ ਨੂੰ ਬਹੁਤ ਵਾਰੀ ਕਿਹਾ, ਮੰਮੀ ਆਹ ਤੂੰ ਐਵੇਂ ਦਾ ਰੌਲਾ ਵਧਾਇਆ ਕਰ।
ਦਾੜੀ ਤੇਰੀ ਚਿੱਟੀ ਹੋਈ ਪਈ ਆ, ਸ਼ਰਮ ਤੈਨੂੰ ਆਉਂਦੀ ਨਹੀਂ ਯਾਰ ਪਤੰਦਰਾ, ਫਿਰ ਵਾਰੀ ਵਾਰੀ ਉਹੀ।
ਇਹਦੇ 'ਚ ਸ਼ਰਮ ਵਾਲੀ ਕਾਹੜੀ ਕਿਹੜੀ ਗੱਲ ਆ ਗਈ?
ਮਾਸੀ ਫਿਰ ਹੋਰ ਹੁਣ ਤੈਨੂੰ ਕੀ ਕਹੀਏ ਦੱਸ? ਉਦੋਂ ਤੂੰ ਹੀ ਉਹ ਮੰਗ ਮੰਗਦੀ ਸੀਗੀ, ਕਦੇ ਗੱਡੀ ਮੰਗ ਲਈ ਕਦੇ ਕਾਰ ਮੰਗ ਲਈ।
ਮੰਗਦੀ ਤੈਂ ਮੈਨੂੰ ਇੱਕ ਗੱਲ ਕਹੀ ਸੀ ਜੁਗਨੂ, ਆਖੇ ਕੜਾ ਪਾ ਦੀ ਵਿਚੋਲਗੀ ਦਾ, ਕੜਾ ਵਿਚੋਲਗੀ ਦਾ ਦੁੱਧ ਵਰਗਾ ਪਾਇਆ।
ਕੋਈ ਝੂਠ ਨਹੀਂ ਮਾਰਿਆ ਮਾਸੀ। ਹੁਣ ਜਿਹੜਾ ਕੁਛ ਤੂੰ ਮਰਜ਼ੀ ਕਹਿ ਲੈ, ਜਿਹੜਾ ਦੇਖ ਜਿਹੜਾ ਜਿਹੜਾ ਕੁਛ ਹੋਣਾ ਸੀਗਾ ਉਹ ਹੋ ਗਿਆ। ਨਾ ਅਸੀਂ ਝੂਠ ਮਾਰਿਆ, ਨਾ ਅਸੀਂ ਮਾਰਨ ਦਈਏ, ਨਾ ਇਹ ਉਹ ਕਰਨ ਦਈਏ, ਉਹ
ਆਹੋ, ਤੈਂ ਤਾਂ ਗੁੱਟ 'ਚ ਕੜਾ ਚਮਕਾ ਲਿਆ।
ਭੈਣ ਜੀ ਵੀਹ ਲੱਖ
ਹਾਂ
ਵੀ ਫ੍ਰੀ ਚ ਕਰਤਾ।
ਰੁਪਇਆ ਲਾਇਆ ਮੈਂ, ਕੋਈ ਊਂ ਹੀ ਨਹੀਂ ਲਾਦਾ ਵੀਹ ਲੱਖ ਵੀ ਇਹਨੂੰ ਕਮਲੀ ਕਰ ਦੋ।
ਲਾਇਆ ਵੀਹ ਲੱਖ, ਮੈਂ ਨਹੀਂ ਕਹਿੰਦੀ ਹੈਗੀ ਵੀ ਨਹੀਂ ਲਾਇਆ।
ਫੇਰ
ਆ ਜਿਹੜੀ ਗੱਡੀ ਦੀ ਗੱਲ ਕਰਦੇ ਵੀ ਗੱਡੀ ਨਹੀਂ ਦੇਖੀ ਹੋਣੀ, ਇਹੀ ਜੀ ਗੱਲ ਨਹੀਂ ਹੈਗੀ ਗੱਡੀ ਵਾਲੀ।
ਫਿਰ ਹੋਰ ਗੱਲਾਂ ਕਹੇ ਜੀਆਂ ਨੇ, ਤੀਜੇ ਦਿਨ ਤੁਹਾਡਾ ਇਹੀ ਉਹ ਹੈਗਾ।
ਪਰ
ਕਿਉਂ ਕੁੜੀਏ ਤੇਰੇ 'ਚ ਕੀ ਕਮੀ ਹੈ ਤੈਨੂੰ ਜਿਹੜੀ ਇਹ ਗੱਲ ਕਹਿੰਦੇ ਨੇ?
ਇਹ ਕੁਛ ਕਰੇ ਵੀ ਤਾਂ ਸਿਆ।
ਤੇਰੇ ਮੂੰਹ 'ਚ ਜ਼ਬਾਨ ਨਹੀਂ, ਦੱਸ ਗੱਲ ਕੀ ਆ,
ਮੈਂ ਸਾਰਾ ਕੰਮ ਕਰਦੀ ਹੁੰਦੀ ਆ ਵੀਰੇ, ਸਾਰਾ ਕੁਝ ਕਰਦੀ ਆ ਪਾਪਾ ਜੀ, ਮੈਂ ਤਾਂ ਕੁਝ ਵੀ ਨਹੀਂ ਘਰੇ ਕਰਨ ਦਿੰਦੀ ਮੰਮੀ ਨੂੰ।
ਦੱਸੋ, ਦਿਓ ਜਵਾਬ।
ਇਹ ਤਾਂ ਆਪਾਂ ਹੀ ਕਾਮਲੇ ਹੋ ਗਏ ਭਾਈ, ਇਹ ਸਿਆਣੀ ਹੋ ਗਈ।
ਇਹ ਕਹਿੰਦੇ ਨੇ ਵੀ ਸਰਫ ਘੱਟ ਪਾਈ, ਫਿਰ ਮੈਂ ਘੱਟ ਪਾਉਣੀ ਆ।
ਹੁਣ ਤੂੰ ਦੱਸ ਪਹਿਲਾਂ, ਜਿਹੜਾ ਜਿੰਨੇ ਕੁ ਕੱਪੜੇ ਨੇ ਸਰਫ ਤਾਂ ਉਹਨੇ ਖਾਣ ਵਾਲੀ ਤਾਂ ਚੀਜ਼ ਹੈ ਨਹੀਂ ਵੀ ਖਾ ਲੂ ਉਹ।
ਨਾ ਮੈਨੂੰ ਲੈ ਲੈ ਮੈਂ ਇਸੇ ਦੇ ਇਸੇ ਦੇ ਮੂੰਹੋਂ ਕਹਾ ਦਿੰਨੀ ਆ ਪੁੱਤ, ਪਰਸੋਂ ਮੈਂ ਤੈਨੂੰ ਪੌਣੇ ਫੜਾਏ ਸੀ ਵੀ ਮਸ਼ੀਨ 'ਚ ਪਾ ਦੇ ਨਾਲ ਸਰਫ ਪਾ ਦੇ, ਤਿੰਨ ਪੌਣੇ ਸੀ, ਇੱਕ ਕੌਲੀ ਸਰਫ ਦੀ ਪਾਈ ਸੀ ਭਰ ਕੇ।
ਅਹ ਨਹੀਂ ਮੰਮੀ, ਅੱਧੀ ਕੁ ਪਾਈ ਸੀ।
ਦੇਖ ਲਓ, ਅੱਧੀ ਕੌਲੀ ਪੈਂਦੀ ਹੁੰਦੀ ਹੈ ਸਰਫ ਦੀ।
ਫਿਰ ਦੱਸ ਦੋ ਜਿਹੜੀ ਚੀਜ਼ ਦਾ ਇਹਨੂੰ ਨਹੀਂ ਪਤਾ, ਦੱਸ ਦੋ।
ਜਿਹੜੀ ਚੀਜ਼ ਦਾ ਚੱਲ ਨਹੀਂ ਪਤਾ ਉਹ
ਉਹ ਨਹੀਂ ਮੈਂ ਤਾਂ ਬਾਈ ਮੈਂ
ਦੇਖ
ਦੱਸ ਦੋ, ਬਾਕੀ
ਤਾਂ
ਬਾਈ ਜੇਪੀ,
ਆਈ ਕਿਹਾ ਸੀ
ਹੋਰ ਵੀ ਕੱਪੜੇ ਲੀੜੇ
ਮੈਂ
ਵੀ ਘੱਟ ਪਾਇਆ ਕਰ,
ਹੋਣਗੇ, ਕੋਈ ਇਕੱਲੇ ਪਾਉਣੇ ਤਾਂ ਨਹੀਂ ਹੋਣਗੇ, ਹੋਰ ਵੀ ਕੱਪੜੇ ਲੀੜੇ ਪਏ ਹੋਣਗੇ
ਮਾਸੀ ਮਾਸੀ ਮੇਰੀ ਸੁਣੋ ਇੱਕ ਗੱਲ, ਗੱਲ ਸੁਣੋ ਮੇਰੀ ਇੱਕ। ਪਤਾ
ਪੌਣੇ 'ਚ ਹੋਰ
ਉੱਥੇ।
ਕਾਰਨ ਕਾਰਨ ਪਤਾ ਕੀ ਹੈ?
ਕੱਪੜੇ ਕੌਣ ਪਾਉਂਦਾ ਹੁੰਦਾ?
ਦੇਖੋ ਇਹ ਤੁਹਾਨੂੰ ਇਹ ਗੱਲ ਪਹਿਲਾਂ ਵੀ ਅਸੀਂ ਦੱਸੀ ਸੀ ਵੀ ਕੰਮ ਕੁੜੀ ਘੱਟ ਕਰਦੀ ਹੈ। ਇਹਨੂੰ ਜੇਪੀ ਨੂੰ ਵੀ ਦੱਸੀ ਸੀ ਵੀ ਇਹ ਗੱਲ ਭਾਈ ਆਏ ਆ, ਦੇਖੋ ਦਾਜ ਦਹੇਜ ਅਗਲੇ ਦੇਣਗੇ, ਅਗਲਾ ਜਦੋਂ ਅਗਲੇ ਦੇ ਧੀ ਪੁੱਤ 'ਚ ਮਾੜੀ ਮੋਟੀ ਦੇਖ ਕਮੀ ਪੇਸ਼ੀ ਹੁੰਦੀ ਹੈ, ਜੇ ਇਹਦਾ ਇਹਦਾ ਦਿਮਾਗ ਥੋੜ੍ਹਾ ਜਿਹਾ ਮੰਨ ਲਓ ਅਪਸੈਟ ਹੈ ਜਾਂ ਮੰਨ ਲਓ ਨਾਰਮਲੀ ਬੱਚਿਆਂ ਤੋਂ ਵਰਗਾ ਨਹੀਂ ਹੈਗਾ ਨਾ, ਤਾਂ ਆਪਾਂ ਦਾਜ ਦਹੇਜ ਵੱਧ ਦੇ ਕੇ ਆਪਦੇ ਧੀ ਪੁੱਤ ਨੂੰ ਟਿਕਾਣੇ ਲਾਉਂਦੇ।
ਉਦੋਂ ਦਾਜ ਕੰਨੀ ਕੁਛ ਰਹਿਣ ਨਹੀਂ ਦਿੰਦਾ ਅਗਲਾ।
ਹੁਣ ਮਾਸੀ ਚਾਹੇ ਤੂੰ ਗੁੱਸਾ ਮੰਨ ਚਾਹੇ ਗਿਲਾ ਮੰਨ, ਦੇਖ ਆਪਣਾ ਤੁਹਾਨੂੰ ਵੀ ਜ਼ਰੂਰਤ ਸੀ ਹਨਾ, ਤੁਹਾਡੀ ਮੰਗ ਪੂਰੀ ਹੋ ਗਈ, ਹੁਣ ਤੁਹਾਡਾ ਫਰਜ਼ ਇਹ ਬਣਦਾ ਵੀ ਤੁਸੀਂ ਮਾਵਾਂ ਧੀਆਂ ਵਾਂਗੂ ਰਲ ਕੇ ਰਹੋ, ਜਿਹੜਾ ਕੰਮ ਨਹੀਂ ਆਉਂਦਾ ਇਹਨੂੰ ਸਿਖਾ ਦਿਓ।
ਇਹਨੂੰ ਸਿੱਖਿਆ ਦੋ।
ਅਸੀਂ ਕਿਹੜਾ ਸੁੱਥੋਂ ਬਾਹਰ ਆਏ ਦੱਸੋ?
ਵੇ ਵੀਰ, ਪਹਿਲੀ ਗੱਲ ਤਾਂ ਤੂੰ ਬੋਲਣ ਲੱਗੇ ਨੇ ਇਹ ਨੀ ਗੱਲ ਦੇਖੀ ਮੈਂ ਕੀ ਕਿਹਾ, ਇਹੀ ਗੱਲ ਪਹਿਲਾਂ ਕਹਿ ਦਿੰਦਾ ਹੋਰ ਗੱਲ ਸੀ।
ਫਿਰ ਮਾਸੀ ਐਂ ਤਾਂ ਹੁਣ ਬੋਲਿਆ ਜਾਊਗਾ।
ਦੇਖ ਤੇਰੀ ਕੱਚ ਕੋਈ ਛੱਡੀ, ਤੂੰ ਕੜਾ ਮੰਗਿਆ, ਮੈਂ ਤੈਨੂੰ ਜਰਕਦ ਨੇ ਉਹੋ ਜਿਹਾ ਪਾਇਆ ਨਾ ਠੋਕਰ ਵਰਗਾ ਕੜਾ।
ਮਾਸੀ ਸਾਡਾ ਤਾਂ ਕੰਮ ਹੈ, ਸਾਡਾ ਤਾਂ ਕੰਮ ਹੈ।
ਇਹ ਰਿਸ਼ਤਾ ਹੋਣ ਤੋਂ ਪਹਿਲਾਂ ਇਹਨੂੰ ਕਹਿਤਾ ਸੀ ਭਾਈ ਮੰਗ ਜਿਹੜੀ ਹੈਗੀ ਹੈ ਦੱਸ, ਅਸੀਂ ਦੇਵਾਂਗੇ, ਪਰ ਲੜਕੀ ਥੋੜਾ ਜਿਹਾ ਮਤਲਬ ਕਮਲੀ ਤਾਂ ਹੈ ਨਹੀਂ, ਦਿਮਾਗ ਦੀ ਥੋੜਾ ਜਿਹਾ ਮਤਲਬ ਮੱਧਮ ਹੈਗੀ।
ਮੋਟੇ ਦਿਮਾਗ ਦੀ ਨੀ ਇਹਨੇ ਕਿਹਾ ਮੈਨੂੰ, ਇਹਨੇ ਕਿਹਾ ਵੀ ਭੋਲੀ ਹੈ ਕੁੜੀ।
ਮੋਟੇ ਦਿਮਾਗ ਦੀ ਅਸੀਂ ਕਿਉਂ ਕਹਾਂਗੇ ਯਾਰ, ਸਾਡਾ ਤਾਂ ਰੋਜੀ ਰੋਟੀ ਇਹਨਾਂ ਕੜਿਆਂ ਦੇ ਸਿਰ ਤੋਂ ਚੱਲਦੀ ਐ, ਅਸੀਂ ਕਿਉਂ ਕਹੀਏ?
ਲੈ ਫੜ ਲੋ ਪੂਛ ਦੇ, ਹਜੇ ਤੇਰੇ ਮੂੰਹ ਤੇ ਦਾੜੀ ਚਿੱਟੀ ਆਈ ਆ, ਤੂੰ
ਹੂੰ ਦੇਖ ਸੱਚਾਈ ਤਾਂ ਹੁਣ ਆਉਂਦੀ ਹੈ ਸਾਹਮਣੇ। ਹਾਂ,
ਨਹੀਂ ਕਹਿੰਦੇ ਫਿਰ ਅਸੀਂ ਯਾਰ, ਇਹ ਗੱਲ ਥੋੜੀ ਹੁੰਦੀ ਹੁੰਦੀ ਆ।
ਸਿਆਣਾ ਬਿਆਣਾ ਹੈ। ਆ ਲੈ
ਅਸੀਂ ਗੱਲ ਸੁਣੋ,
ਸੱਚਾਈ ਤਾਂ ਹੁਣ ਨਿਕਲ ਕੇ
ਆਹੋ,
ਮੇਰੀ ਗੱਲ ਸੁਣੋ ਬਾਈ,
ਆਉਂਦੀ ਹੈ।
ਇਹਦੇ ਮੂੰਹ ਤੇ ਦਾੜੀ ਕਾਲੀ ਆ
ਮਾਸੀ ਮਾਸੀ ਗੱਲ ਸੁਣੋ ਮੇਰੀ
ਅੱਛਾ ਹੁਣ ਦੇਖ ਇੱਕ ਮਿੰਟ,
ਵੱਡੇ ਸਿਆਣੇ ਦੇ।
ਵੀ, ਸੁਣੋ ਸੁਣੋ
ਹੁਣ ਇਹ ਉੱਥੇ ਬੈਠੀ ਨਾ,
ਹਾਂ
ਮੇਰੀ ਗੱਲ ਸੁਣੋ। ਵਿਚੋਲੇ ਦਾ ਕੰਮ ਹੁੰਦਾ ਦੱਸਣਾ, ਅਸੀਂ ਚਾਹੇ ਘੁਮਾ ਫਿਰਾ ਕੇ ਗੱਲ ਦੱਸਤੀ, ਚਾਹੇ ਜਿਵੇਂ ਮਰਜ਼ੀ ਦੱਸਤੀ, ਅਸੀਂ ਦੱਸਤਾ ਕੁੜੀ ਤੋਂ ਕੰਮ ਘੱਟ ਆਉਂਦਾ, ਤੁਸੀਂ ਦਾਜ ਦਹੇਜ ਮੰਗਿਆ ਸੀ ਦਵਾਤਾ।
ਬਸ ਆਹ ਗੱਲ ਹੈ।
ਬਸ।
ਜਿੱਥੋਂ ਤੱਕ ਰਹੀ ਸਾਡੇ ਮਾਸੀ ਕੜੇ ਦੀ ਗੱਲ, ਦੇਖੋ ਤੁਹਾਡੇ ਤੁਹਾਨੂੰ ਆਪਦੀ ਗਾਉਂ ਨੂੰ ਤੁਸੀਂ ਪਾਇਆ, ਅਸੀਂ ਤਾਂ ਤੁਹਾਨੂੰ ਕੁੱਟ ਅੱਗੇ ਕੀਤਾ ਨਹੀਂ ਵੀ ਸਾਨੂੰ ਪਾਓ। ਮੈਂ ਤੁਹਾਡੇ ਘਰੇ ਨਹੀਂ ਆਇਆ ਵੀ ਤੁਹਾਡਾ ਰਿਸ਼ਤਾ ਕਰਾਉਣਾ, ਤੁਸੀਂ ਸਾਡੇ ਘਰੇ ਗਏ ਸੀ, ਦਸ ਵਾਰੀ ਇਹ ਮੁੰਡੇ ਨੇ ਮੈਨੂੰ ਸੁਨੇਹਾ ਲਾਇਆ ਵੀ ਮੇਰੀ ਬੀਬੀ ਨੇ ਬੁਲਾਇਆ ਤਾਂ ਮੈਂ ਤੁਹਾਡੇ ਘਰੇ ਆਇਆ, ਉਦੋਂ ਤੁਸੀਂ ਕਹਿੰਦੇ ਸੀ।
ਬਾਕੀ ਉਹਦਾ ਹੱਕ ਵੀ ਬਣਦਾ, ਰਿਸ਼ਤਾ ਕਰਾਇਆ ਸੀ, ਹਰੇਕ ਦੀ ਹੱਕ ਬਣਦਾ ਹੁੰਦਾ ਤਾਂ ਹਾਂ ਜਿੰਨਾ ਕੁ ਅਗਲਾ ਕਰੂਗਾ ਉਹਦਾ ਅਗਲਾ। ਹੁਣ ਤੂੰ ਦੇਖ ਇਹਨਾਂ ਨੂੰ ਵੀਹ ਲੱਖ ਦਵਾਤਾ ਜੀ, ਤੈਨੂੰ ਲੱਖ ਦਾ ਸੋਨਾ ਪਾਤਾ ਤਾਂ ਕੀ ਹੋ ਗਿਆ?
ਉਹ ਤਾਂ ਬਾਈ ਸਾਡਾ ਹੱਕ ਬਣਦਾ, ਅਸੀਂ ਲੈਣਾ ਹੀ ਲੈਣਾ ਯਾਰ,
ਸੱਤਰ
ਚਲ ਉਹ ਤਾਂ ਹੱਕ ਬਣਦਾ।
ਉਹਦਾ
ਪਝੱਤਰ ਹਜ਼ਾਰ ਦਾ ਕੜਾ ਪਾਤਾ।
ਹੁਣ ਬਾਹਰ ਗਈ ਤਾਂ ਕੂੜਾ ਡਿੱਗਣਾ ਹੈ, ਉੱਥੇ ਕਹਿੰਦੀ ਵਿਚੋਲਾ ਆਊਗਾ, ਵਿਚੋਲਾ ਚੀਜ਼ੀ ਲੈ ਕੇ ਆਊਗਾ, ਮੈਂ ਤਾਂ ਬੈਠੀ ਹਾਂ ਉੱਥੇ, ਲਾਹੀ ਜਿਹੀਆਂ ਗੱਲਾਂ ਕਰਦੀ ਹੈ।
ਤਾਂ ਉਸ ਦਾ ਨਹੀਂ,
ਤੇ ਦੱਸੋ, ਚੱਲ ਕੋਈ ਗੱਲ ਨੀ ਮੈਂ ਤਾਂ ਛੱਡ ਤੂੰ ਰੌਲਾ ਨਿਬੇੜ, ਕੋਈ ਗੱਲ ਨਹੀਂ, ਜਿਵੇਂ ਹੈਗਾ ਆਪਾਂ ਆਪਦਾ ਬਸ ਆਪਾਂ ਆਪਦਾ ਟਾਈਮ ਪਾਸ ਕਰ ਲਾਂਗੇ।
ਦੱਸ ਇਹਨੂੰ ਖਾਣ ਨੂੰ ਨਹੀਂ ਮਿਲਦਾ ਘਰ ਚ ਕੁਛ। ਆਓ ਭਾਈ, ਇਹ ਤਾਂ ਟੋਬੇ ਮੀਂਗਣ ਪੈ ਗਈ। ਹਾਂ ਬਸ ਪਾਣੀ ਚ ਮੰਧਾਣੀ ਐ ਚ ਕੁਛ ਨਹੀਂ ਨਿਕਲਦਾ ਇਹ ਤਾਂ।
ਇਹ ਤਾਂ ਬਹੁਤ ਜ਼ਿਆਦੇ ਇਹ ਪ੍ਰਧਾਨ ਜੀ
ਉਹ ਚਾਚਾ ਸੱਦੀ ਜਾਂਦਾ ਬਾਹਰ।
ਚੱਲ ਜਾਨਾ ਮੈਂ ਜਾ ਕੇ ਆਉਣਾ। ਚੱਲ
ਇਹਦਾ ਕਹਣਾ ਗੱਲ ਸੀਗੀ ਜਿਹੜੀ ਇਹ ਕੁੜੀ ਭੋਲੀ ਤਾਂ ਹੈਗੀ ਹੈ, ਪਰ ਹੁਣ ਕਮਲੀ ਹੋ ਰਹੀ ਹੈ, ਕਮਲੀ ਕਰ ਰੱਖੀ ਹੈ।
ਆ ਗਿਆ ਚਾਚਾ ਜੀ, ਆਉਣਾ ਹੀ ਆ ਗਿਆ ਮੈਂ। ਮੈਂ ਮਾੜਾ ਜਿਹਾ ਆਇਆ ਚਾਚਾ, ਮੈਂ ਉੱਧਰ ਜਾਇਆ ਮੈਂ।
ਜਾ ਜਾ ਪੁੱਤ,
ਚੱਲ ਕੋਈ ਗੱਲ ਨਹੀਂ ਭਾਈ, ਤੁਸੀਂ ਰੋਟੀ ਪਾਣੀ ਖਾਓ, ਆਰਾਮ ਨਾਲ ਬੈਠੋ।
ਆਹ ਰੋਟੀਆਂ ਖਵਾਈ ਤਾਂ ਜਾਂਦੇ, ਹੋਰ ਕੀ ਕਸਰ ਹੈਗੀ?
ਨਾ ਨਾ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ। ਤੇ ਮੈਂ ਤਾਂ ਤੂੰ ਨਿਬੇੜ ਪਰਾਂ ਗੱਲ ਸਾਰੀ ਛੱਡ ਦੇ। ਹਾਂ।
ਨਿਬੜੀ ਪਈ ਐ, ਮੈਨੂੰ ਤਾਂ ਲੱਗਦੀ ਐ ਮਾਂ ਦੇ ਗਲ ਚ ਫਾਹਾ ਪੈ ਗਿਆ ਜਾਂ ਪੈ ਗਿਆ ਤੇਰੇ।
ਕਿਸੇ ਦੇ ਗਲ 'ਚ ਨਹੀਂ ਮਾਸੀ ਫਾਹਾ ਪਿਆ, ਨਾ ਕਿਸੇ ਦੇ ਗਲ 'ਚ ਪਵੇ।
ਚਲੋ ਕਰਮਾਂ ਦੇ ਚੱਕਰ ਹੁੰਦੇ ਨੇ, ਨਾ ਤੁਹਾਡੀ ਗਲਤੀ ਹੈ ਨਾ ਸਾਡੀ ਗਲਤੀ ਹੈ। ਇਹਨੂੰ ਹੁਣ ਲਵੇ ਲਾ ਕੇ ਰੱਖੋ ਆਪਦਾ, ਚਲੋ ਪ੍ਰਮਾਤਮਾ ਸੁੱਖ ਰੱਖੇ ਜਿਹੜਾ ਵੀ ਹੈ।
ਲਾਈ ਹੋਈ ਆ ਭਾਈ, ਮੈਨੂੰ ਤਾਂ ਐਂ ਤੀ ਵੀ ਸਮਝਾਵਾਂਗੇ ਕੁਛ, ਹੁਣ ਮੈਨੂੰ ਕੀ ਪਤਾ ਉਲਟੀਆਂ ਸਾਨੂੰ ਦੱਸ ਸਮਝਾ।
ਹੋਰ ਮਾਸੀ ਹੁਣ ਕੀ ਗੋਲੀ ਮਾਰ ਦਈਏ? ਹੁਣ ਤੁਸੀਂ ਕਿਹੜੇ ਹਿਸਾਬ ਨਾਲ ਕਹਿੰਦੇ ਹੋ ਨਾਲ ਲੈ ਜਾਂਦੇ ਆ?
ਇਹ ਭੈਣ ਜੀ ਬਾਹਰ ਜਾਂਦੀ ਹੈ, ਮੈਨੂੰ ਦੱਸੋ ਮੈਂ ਬੈਠਾ।
ਨਾ ਨਾ, ਬਾਹਰੇ ਜਮਾ ਨਹੀਂ ਜਾਂਦੀ।
ਕੋਈ ਫੋਨ ਕਰਦੀ ਹੈ, ਮੈਨੂੰ ਦੱਸੋ ਮੈਂ ਬੈਠਾ।
ਨਾ ਨਾ, ਇਹਦੇ ਕੋਲ ਤਾਂ ਫੋਨ ਹੀ ਨਹੀਂ।
ਹੈਂ, ਕੋਈ ਤੇਰੇ ਨਾਲ ਲੜਦੀ ਹੈ
ਤੈਨੂੰ ਗਾਲਾਂ ਧੁੱਪੜਾਂ ਦਿੰਦੀ ਹੈ, ਲੜਦੀ ਹੈ ਤੇਰੇ ਨਾਲ?
ਕੋਈ ਲੜਦੀ
ਫੇਰ
ਤਾਂ ਦੱਸ। ਫਿਰ ਠੀਕ ਹੈ, ਜਿਹੜਾ ਚਲੋ ਕੰਮ ਆ, ਭੋਲੀ ਹੈ, ਨਹੀਂ ਹੁੰਦਾ ਉਹ ਵੱਖਰੀ ਗੱਲ ਹੈ।
ਕੋਈ ਲੜਦੀ ਨਹੀਂ। ਮੇਰੀ ਤਾਂ ਹੱਥ ਬੰਨ ਕੇ ਇੱਕੋ ਬੇਨਤੀ ਹੈ, ਇਹਨੂੰ ਇੰਨਾ ਕੁ ਸਮਝਾ ਦਿਓ ਵੀ ਜੇ ਇੱਕ ਦਿਨ ਤੈਨੂੰ ਇੱਕ ਕੰਮ ਕਹਿ ਤਾ, ਦੂਜੇ ਦਿਨ ਉਹ ਉਵੇਂ ਹੀ ਕਰ ਲਿਆ ਕਰ।
ਤੂੰ ਗੁੜੀਆ ਗੱਲ ਸੁਣ ਮੇਰੀ, ਜਿਹੜਾ ਕੰਮ ਤੈਨੂੰ ਪੁੱਤ ਕਹਿੰਦੇ ਹੁੰਦੇ ਨੇ ਤੂੰ ਆਪਦਾ ਉਹੋ ਜਿਹੇ ਹਿਸਾਬ ਨਾਲ ਕਰ ਲਿਆ ਕਰ। ਜਿਹੜੀ ਗੱਲ ਤੇਰੇ ਨਹੀਂ ਸਮਝ ਚ ਆਉਂਦੀ ਹੁੰਦੀ ਤੂੰ ਕਹਿ ਦਿਆ ਕਰ ਵੀ ਮੰਮੀ ਮੈਂ ਕਿਵੇਂ ਕਰਾਂ,
ਉਹ ਪੁੱਛ ਲਿਆ ਕਰ ਬੇਟਾ, ਤੂੰ ਪੁੱਛ ਲਿਆ ਕਰ।
ਮੈਂ ਉਹੀ ਕੰਮ ਕਰਦੀ ਹੁੰਦੀ ਆ ਜੀ ਜਿਹੜਾ ਮੈਨੂੰ ਮੰਮੀ ਕਹਿ ਦਿੰਦੀ ਹੁੰਦੀ ਆ।
ਠੀਕ ਹੈ?
ਫਿਰ ਮੈਂ ਜੇ ਸਾਰੇ ਕੰਮ ਕਰ ਲੈਣੇ, ਫਿਰ ਮੰਮੀ ਕਹਿ ਦਿੰਦੀ ਆ ਵੀ ਤੂੰ ਦਮ ਲੈ ਲੈ।
ਚੱਲ ਵਧੀਆ, ਦਮ ਲੈਣਾ ਠੀਕ ਹੈ। ਮਾਮਾ ਧੀਆਂ ਦਾ ਰਿਸ਼ਤਾ ਫੇਰ ਹੀ ਬਣਦਾ ਏ।
ਹਾਂਜੀ,
ਜੇ ਅੱਜ ਦਾ ਯੁੱਗ ਇਹ ਹੈ ਵੀ ਜੇ ਅਸੀਂ ਆਪਦੀ ਨੂੰਹ ਨੂੰ ਧੀ ਸਮਝਾਂਗੇ ਤਾਂ ਸਾਡੀ ਧੀ ਨੂੰ ਅਗਲਾ ਫੇਰ ਹੀ ਆਪ- ਆਪਦੀ ਧੀ ਸਮਝੂਗਾ, ਨਹੀਂ ਫੇਰ ਉਹ ਵੀ ਨੂੰਹ ਸਮਝੂਗਾ।
ਠੀਕ ਆ।
ਕੋਈ ਨਹੀਂ ਮਾਸੀ, ਰਲ ਮਿਲ ਕੇ ਟਾਈਮ ਲੰਘ ਜਾਂਦਾ ਹੁੰਦਾ। ਮਾੜਾ ਮੋਟਾ ਚੱਲਦੀ ਹੁੰਦਾ, ਹਰੇਕ ਘਰਾਂ 'ਚ ਹੀ ਚੱਲਦਾ, ਸਾਡੇ ਕਿਹੜਾ ਚੱਲਦਾ ਨਹੀਂ। ਮੇਰੀ ਮਾਂ ਤੇ ਮੇਰੀ ਬਹੂ ਰੋਜ਼ ਲੜੀ ਜਾਂਦੀਆਂ ਨੇ, ਫਿਰ ਘਰੋਂ ਕੱਢਦੀਆਂ ਉਹਨਾਂ ਨੂੰ। ਇਹ ਤਾਂ ਚੱਲਦਾ ਹੀ ਰਹਿੰਦਾ।
ਚੰਗਾ ਭਾਈ, ਹੁਣ ਹੋਰ ਤਾਂ ਕੁਛ ਨਹੀਂ ਬਣਦਾ, ਚੁੱਪੇ ਕਰਨਾ ਪਊਗਾ।
ਗੱਲ ਤਾਂ ਇਹ ਹੈ ਭੈਣ ਜੀ ਵੀ ਮਤਲਬ ਇਹਨੂੰ ਤੁਸੀਂ ਧੀ ਸਮਝੋ, ਜਿਹੜੀ ਤੁਹਾਡੀ ਧੀ ਹੈ ਉਹ ਗਾਹਾਂ ਅਗਲਾ ਪਰਿਵਾਰ ਉਹਨਾਂ ਨੂੰ ਧੀ ਸਮਝੂਗਾ। ਜੇ ਅਸੀਂ ਨੂੰਹਾਂ ਨੂੰ ਧੀਆਂ ਸਮਝਾਂਗੇ ਫੇਰ ਹੀ ਇਹ ਬਚਣਗੀਆਂ। ਅੱਜ ਤਾਂ ਇਹਨਾਂ ਦੇ ਦੂਸ਼ਣ ਲਾ ਦਿੰਨੇ, ਐ ਹੋ ਗਿਆ, ਵਾਹ ਹੋ ਗਿਆ। ਹੁਣ ਇਹ ਕਮਲੀ ਹੈ ਨਹੀਂ, ਕਮਲੀ ਕਰ ਰੱਖੀ ਹੈ।
ਕੋਈ ਦਵਾਈ ਬੂਟੀ ਦਵਾਉਣੀ ਆ ਦਵਾ ਦਿੰਦੇ ਆ। ਤੂੰ ਕੁੜੀਏ ਗੱਲ ਸੁਣਿਆ ਕਰ, ਠੀਕ ਹੈ? ਜਿਹੜਾ ਜਿੰਨੀ ਵੀ ਤੈਨੂੰ ਕਹਿੰਦੇ ਨੇ ਨਾ, ਨਾ ਸਮਝ ਚ ਆਵੇ ਤਾਂ ਪੁੱਛ ਲਿਆ ਕਰ ਵੀ ਮੰਮੀ ਕਿਵੇਂ ਕਰਨਾ।
ਠੀਕ ਆ ਜੀ।
ਦਵਾਈ ਦਵਾਉਣ ਨੂੰ ਭਾਈ ਸਾਡੇ ਕਿਹੜਾ ਕੁਛ ਹੈ ਨਹੀਂ।
ਐਵੇਂ ਨਹੀਂ ਪੁੱਤ ਛੋਟੀਆਂ ਛੋਟੀਆਂ ਗੱਲਾਂ ਬਾਤਾਂ ਨੇ ਕਰ।